ਝਾੜ ਦੇ ਨਾਲ ਨਾਲ ਸਭ ਤੋਂ ਜਿਹੜਾ ਵੱਡਾ ਫਾਇਦਾ ਇਸ ਪ੍ਰੋਡਕਟ ਦਾ ਅਸੀਂ ਮੰਨਦੇ ਹਾਂ ਕਿ ਅਸੀਂ ਕਹਿੰਦੇ ਹਾਂ ਕਿਸਾਨਾਂ ਦੇ ਲਈ, ਉਹਨਾਂ ਦੀਆਂ ਜ਼ਮੀਨਾਂ ਦੇ ਲਈ, ਆਪਣੀ ਮਿੱਟੀ ਦੇ ਲਈ ਵਰਦਾਨ ਹੈ ਇਹ ਪ੍ਰੋਡਕਟ।
ਹੂੰ ਹੂੰ
ਯੂਰੀਆ ਦੀ ਜਿਹੜੀ ਮਾਤਰਾ ਹੈ ਉਹ ਘਟ ਜਾਣੀ ਹੈ ਜਿਹੜੀ ਉੱਤੋਂ ਆਪਾਂ ਗੱਟਿਆਂ ਦੇ ਰੂਪ ਚ ਪਾਉਣੇ ਆ। ਉਸ ਤੋਂ ਬਾਅਦ ਡੀਏਪੀ, ਤਾਂ ਡੀਏਪੀ ਦੀ ਜਿਹੜੀ ਮਾਤਰਾ ਹੈ ਉਹ ਵੀ ਪੱਚੀ ਤੋਂ ਤੀਹ ਪਰਸੈਂਟ ਆਪਾਂ ਘਟਾ ਸਕਦੇ ਹਾਂ।
ਹੂੰ ਹੂੰ
ਪੋਟਾਸ਼ ਦੀ ਮਾਤਰਾ ਵੀ ਆਪਾਂ ਪੱਚੀ ਤੋਂ ਤੀਹ ਪਰਸੈਂਟ ਘਟਾ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ ਤੇ ਅੱਜ ਅਸੀਂ ਪਹੁੰਚਾਂਗੇ ਪੀਯੂ ਕਿਸਾਨ ਮੇਲਾ ਲੁਧਿਆਣਾ ਦੇ ਵਿੱਚ। ਸੋ ਸਟਾਲ ਹੈ ਜਿਹੜੀ I P L the company ਦੀ ਹੈ। ਸੋ ਉਹਨਾਂ ਦੇ ਬਹੁਤ ਤਰ੍ਹਾਂ ਦੇ ਪ੍ਰੋਡਕਟ ਆਉਂਦੇ ਨੇ ਤੇ ਇੱਕ ਇਹਨਾਂ ਨੇ ਪ੍ਰੋਡਕਟ ਜਿਹੜਾ ਇੱਥੇ ਗਰੀਬਨ ਹੈਗਾ ਡਿਸਪਲੇ ਕੀਤਾ ਪਿਆ ਹੈਗਾ। ਇਹ ਪ੍ਰੋਡਕਟ ਦੀ ਜਿਹੜੀ ਖਾਸ ਖਾਸੀਅਤ ਕੀ ਹੈਗੀ, ਬਾਈ ਮੇਰੇ ਨਾਲ ਗਗਨਦੀਪ ਹੈਗਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੈ ਭਰਾ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ ਜੀ, ਬਹੁਤ ਵਧੀਆ ਜੀ।
ਗਗਨ ਵੀਰੇ, ਜਿਹੜਾ ਡਿਸਪਲੇ ਕੀਤਾ ਪਿਆ ਹੈਗਾ ਇਹ ਪ੍ਰੋਡਕਟ ਬਾਰੇ ਦੱਸੋ।
ਬਾਈ ਜੀ, ਜਿਹੜਾ ਇਹ ਆਪਾਂ ਪ੍ਰੋਡਕਟ ਡਿਸਪਲੇ ਕੀਤਾ ਹੋਇਆ, ਇਹ ਗ੍ਰਿਫਨ ਇਹਦਾ ਬ੍ਰਾਂਡ ਨੇਮ ਹੈ ਔਰ ਬੇਸਿਕਲੀ ਇਹ ਐਨ ਪੀ ਕੇ ਦਾ ਕੰਸੋਰਸ਼ੀਅਮ ਹੈ।
ਜੀ ਜੀ
ਤਾਂ ਐਨ ਪੀ ਕੇ ਮਤਲਬ ਕੋਈ ਵੀ ਆਪਾਂ ਫਸਲ ਬੀਜਦੇ ਹਾਂ, ਕਿਸੇ ਵੀ ਕਿਸਮ ਦੀ ਆਪਾਂ ਖੇਤੀ ਕਰਦੇ ਹਾਂ, ਤਾਂ ਉਹਨੂੰ ਸਭ ਤੋਂ ਵੱਡੀ ਮਾਤਰਾ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਤਿੰਨ ਨਿਊਟ੍ਰੀਐਂਟ ਚਾਹੀਦੇ ਹੁੰਦੇ ਆ, ਉਹ ਐਨ ਪੀ ਕੇ ਚਾਹੀਦੀ ਹੁੰਦੀ ਹੈ, ਨਾਈਟ੍ਰੋਜਨ, ਫਾਸਫੋਰਸ, ਪੋਟਾਸ਼।
ਜੀ
ਤਾਂ ਨਾਈਟ੍ਰੋਜਨ ਵਾਸਤੇ ਆਪਾਂ ਅਗਰ ਗੱਲ ਕਰੀਏ ਤਾਂ ਜ਼ਿਆਦਾਤਰ ਆਪਾਂ ਯੂਰੀਆ ਵਰਤਦੇ ਹਾਂ, ਫਾਸਫੋਰਸ ਵਾਸਤੇ ਆਪਾਂ ਡੀਏਪੀ ਖਾਦ ਵਰਤਦੇ ਹਾਂ ਤੇ ਪੋਟਾਸ਼ ਵਾਸਤੇ ਆਪਾਂ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਹੈ ਐਮਓਪੀ ਸੱਠ ਪਰਸੈਂਟ ਜਿਹੜੀ ਪੋਟਾਸ਼ ਆਪਾਂ ਜ਼ਿਆਦਾਤਰ ਉਹ ਵਰਤਦੇ ਹਾਂ।
ਜੀ ਜੀ ਜੀ
ਤਾਂ ਅਗਰ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਸਭ ਤੋਂ ਵੱਡੀ ਸਮੱਸਿਆ ਆਪਣੇ ਕੋਲੇ ਖਾਦਾਂ ਦੀ ਉਪਲਬਧਤਾ ਦੀ ਹੈ।
ਹੂੰ
ਯੂਰੀਆ ਮਿਲਣ ਦੇ ਵਿੱਚ ਫਾਰਮਰ ਨੂੰ ਦਿੱਕਤ ਆ ਰਹੀ ਹੈ। ਡੀਏਪੀ ਇੱਕ ਬਹੁਤ ਹੀ ਵੱਡੀ ਚੁਣੌਤੀ ਬਣ ਗਈ ਆਪਣੇ ਫਾਰਮਰਾਂ ਵਾਸਤੇ। ਤਾਂ ਫਾਰਮਰ ਦੇਖੋ ਦੁਕਾਨਾਂ ਦੇ ਬਾਹਰ ਲਾਈਨਾਂ 'ਚ ਲੱਗ ਕੇ ਧੱਕੇ ਖਾ ਰਹੇ ਆ ਔਰ ਡੀਏਪੀ ਦੀ ਗੱਲ ਕਰੀਏ ਤਾਂ ਮਿਲ ਨਹੀਂ ਰਹੀ। ਜੇ ਕਿਸੇ ਨੂੰ ਮਿਲ ਵੀ ਰਹੀ ਹੈ ਤਾਂ ਟੈਗਿੰਗ ਨਾਲ ਬੇਲੋੜੀਆਂ ਚੀਜ਼ਾਂ ਜਾਂ ਬੇਲੋੜਾ ਸਮਾਨ ਹੈ ਉਹ ਲੈਣਾ ਪੈਂਦਾ ਫਾਰਮਰ ਨੂੰ।
ਜੀ
ਤਾਂ ਜਿਹੜਾ ਇਹ ਆਪਣਾ ਪ੍ਰੋਡਕਟ ਹੈ ਜੀ, ਇਹ ਇਹਨਾਂ ਤਿੰਨੇ ਜਿਹੜੇ ਮੁੱਖ ਤੱਤ ਹੈ ਇਹਨਾਂ ਦੀ ਪੂਰਤੀ ਕਰਵਾਉਣ ਦੇ ਲਈ ਹੈ।
ਜੀ
ਔਰ ਇਹਦੇ ਵਿੱਚ ਅਜ਼ੋਟੋਬੈਕਟਰ ਨਾਂ ਦਾ ਬੈਕਟੀਰੀਆ ਹੁੰਦਾ ਜਿਹੜਾ ਨਾਈਟ੍ਰੋਜਨ ਫਿਕਸਿੰਗ ਦਾ ਕੰਮ ਕਰਦਾ, ਔਰ ਉਹਦੇ ਨਾਲ ਇਹਦੇ ਵਿੱਚ ਪੀਐਸਬੀ ਹੁੰਦਾ, ਫਾਸਫੇਟ ਸੋਲੂਬਲਾਈਜ਼ਿੰਗ ਬੈਕਟੀਰੀਆ, ਜਿਹੜਾ ਕਿ ਡੀਏਪੀ ਨੂੰ ਘੋਲਣ ਦਾ ਕੰਮ ਕਰਦਾ।
ਹੂੰ ਜੀ ਜੀ
ਜਿਹੜੀ ਡੀਏਪੀ ਆਪਾਂ ਵਰਤਦੇ ਹਾਂ, ਬੈਗ ਦੇ ਉੱਤੇ ਆਪਾਂ ਨੂੰ ਲਿਖ ਕੇ ਜਾਣਕਾਰੀ ਦਿੱਤੀ ਹੁੰਦੀ ਆ, ਉਹਦਾ ਥੋੜਾ ਹਿੱਸਾ ਜਿਹੜਾ ਉਹ ਪਾਣੀ 'ਚ ਘੁਲਣਸ਼ੀਲ ਹੁੰਦਾ, ਜਿਹਨੂੰ ਪੌਦੇ ਜੜ੍ਹਾਂ ਦੇ ਰਾਹੀਂ ਲੈ ਲੈਂਦੇ ਆ, ਵਰਤ ਲੈਂਦੇ ਆ।
ਹੂੰ
ਇੱਕ ਉਹਦਾ ਬਹੁਤ ਜ਼ਿਆਦਾ ਵੱਡਾ ਹਿੱਸਾ ਜਿਹੜਾ ਉਹ ਜ਼ਮੀਨ ਦੇ ਵਿੱਚ ਫਿਕਸ ਹੋ ਜਾਂਦਾ ਜਾਂ ਜਮ੍ਹਾਂ ਹੋ ਜਾਂਦਾ, ਤਾਂ ਉਹਦੀ ਆਪਦੀ ਅਵੇਲੇਬਿਲਟੀ ਤਾਂ ਘਟਦੀ ਘਟਦੀ ਹੈ, ਉਹ ਨਾਲ ਦੀ ਨਾਲ ਬਾਕੀ ਦੇ ਛੋਟੇ ਜਿਹੜੇ ਹੋਰ ਬਹੁਤ ਸਾਰੇ ਤੱਤ ਹੁੰਦੇ ਆ ਉਹ ਵੀ ਪੌਦਿਆਂ ਨੂੰ ਮਿਲਣ ਨਹੀਂ ਦਿੰਦਾ, ਪੌਦਿਆਂ ਨੂੰ ਮਿਲਣ ਦੇ ਵਿੱਚ ਉਹਨਾਂ ਦੀ ਵੀ ਦਿੱਕਤ ਆਉਂਦੀ ਹੈ।
ਜੀ ਜੀ ਹੂੰ ਜੀ
ਤਾਂ ਫਿਰ ਆਪਾਂ ਨੂੰ ਹੋਰ ਉੱਤੋਂ ਸਪਰੇਆਂ ਕਰਨੀਆਂ ਪੈਂਦੀਆਂ, ਜਿਹਦੇ ਨਾਲ ਖਰਚਾ ਆਪਣਾ ਹੋਰ ਵੱਧਦਾ।
ਜੀ
ਤਾਂ ਇਹ ਜਿਹੜਾ ਪ੍ਰੋਡਕਟ ਹੈ, ਇਹਦੇ ਵਿੱਚ ਜਿਹੜਾ ਪੀਐਸਬੀ ਹੈ ਉਹਦਾ ਮੁੱਖ ਕੰਮ ਡੀਏਪੀ ਨੂੰ ਸੋਲੂਬਲਾਈਜ਼ ਕਰਨਾ ਹੈ, ਜਿਹੜੀ ਕਿ ਘੁਲ ਨਹੀਂ ਰਹੀ, ਫਾਸਫੋਰਸ ਖੇਤ ਦੇ ਵਿੱਚ ਜਮ੍ਹਾਂ ਹੋ ਰਹੀ ਹੈ ਉਹਨੂੰ।
ਜੀ ਜੀ
ਔਰ ਤੀਜਾ ਇਹਦੇ ਵਿੱਚ ਪੋਟਾਸ਼ ਦੀ ਅਵੇਲੇਬਿਲਟੀ ਕਰਵਾਉਣ ਵਾਲਾ ਬੈਕਟੀਰੀਆ ਹੈ, ਉਹ ਪੋਟਾਸ਼ ਨੂੰ ਮੋਬਿਲਾਈਜ਼ ਕਰਕੇ ਪੌਦੇ ਦੀਆਂ ਜੜ੍ਹਾਂ ਤੱਕ ਲੈ ਕੇ ਜਾਂਦਾ ਹੈ।
ਜੀ
ਆਮ ਤੌਰ ਤੇ ਪੋਟਾਸ਼ ਹੈ ਜਿਹੜੀ ਉਹ ਆਪਾਂ ਪਾਉਣੇ ਆ, ਬਹੁਤ ਸਾਰੇ ਏਰੀਏ ਦੇ ਵਿੱਚ ਪੋਟਾਸ਼ ਦੀ ਮਾਤਰਾ ਵੱਧ ਵੀ ਆਉਂਦੀ ਹੈ ਆਪਣੇ ਪੰਜਾਬ ਦੇ, ਬਟ ਪੌਦਿਆਂ ਦੇ ਵਿੱਚ ਉਹਦੀ ਘਾਟ ਆਉਂਦੀ ਹੈ।
ਜੀ ਜੀ ਜੀ
ਫਿਰ ਵੀ ਪੋਟਾਸ਼ ਪੌਦਿਆਂ ਨੂੰ ਤਾਂ ਹੀ ਮਿਲ ਪਾਉਂਦੀ ਹੈ ਜੇ ਉਹ ਪੌਦੇ ਦੀਆਂ ਜੜ੍ਹਾਂ ਦੇ ਸੰਪਰਕ 'ਚ ਹੈ ਜਾਂ ਨੇੜੇ ਹੈ। ਜੇ ਉਹ ਪੌਦੇ ਦੀਆਂ ਜੜ੍ਹਾਂ ਤੋਂ ਦੂਰ ਪਈ ਹੈ ਤਾਂ ਉਹ ਮੋਬਾਈਲ ਨਹੀਂ ਕਰਦਾ, ਪੋਟਾਸ਼ ਤੱਤ ਪੌਦੇ ਦੀਆਂ ਜੜ੍ਹਾਂ ਤੱਕ ਜਾਂਦਾ ਨਹੀਂ ਕਿਸੇ ਵੀ ਤਰੀਕੇ।
ਜੀ
ਤਾਂ ਜਿਹੜਾ ਇਹ ਬੈਕਟੀਰੀਆ ਇਹਦੇ 'ਚ ਕੇ ਐਮ ਬੀ ਹੁੰਦਾ ਹੈ, ਉਹ ਪੋਟਾਸ਼ ਦੀ ਅਵੇਲੇਬਿਲਟੀ ਪੌਦਿਆਂ ਨੂੰ ਕਰਵਾਉਣ ਵਾਸਤੇ ਹੁੰਦਾ।
ਜੀ ਜੀ
ਸੋ ਜੇ ਤਿੰਨ ਤੱਤ ਆਪਣੇ ਪੌਦਿਆਂ ਨੂੰ ਸਹੀ ਮਾਤਰਾ ਵਿੱਚ ਦੇਣ ਦੇ ਵਿੱਚ ਆਪਾਂ ਕਾਮਯਾਬ, ਵਾਧਾ ਵਿਕਾਸ ਹੈ ਜਿਹਦੇ ਲਈ ਆਪਾਂ ਯੂਰੀਆ ਸਭ ਤੋਂ ਪਹਿਲਾਂ ਵਰਤਦੇ ਹਾਂ, ਤਾਂ ਉਹਦੀ ਜਿਹੜੀ ਪੂਰਤੀ ਹੈ ਉਹ ਇਹਨੇ ਕਰ ਦੇਣੀ ਹੈ।
ਹੂੰ
ਯੂਰੀਆ ਦੀ ਜਿਹੜੀ ਮਾਤਰਾ ਹੈ ਉਹ ਘਟ ਜਾਣੀ ਹੈ ਜਿਹੜੀ ਉੱਤੋਂ ਆਪਾਂ ਗੱਟਿਆਂ ਦੇ ਰੂਪ ਚ ਪਾਉਣੇ ਆ।
ਹੂੰ
ਉਸ ਤੋਂ ਬਾਅਦ ਡੀਏਪੀ, ਤਾਂ ਡੀਏਪੀ ਦੀ ਜਿਹੜੀ ਮਾਤਰਾ ਹੈ ਉਹ ਵੀ ਪੱਚੀ ਤੋਂ ਤੀਹ ਪਰਸੈਂਟ ਆਪਾਂ ਘਟਾ ਸਕਦੇ ਹਾਂ।
ਹੂੰ ਹੂੰ
ਪੋਟਾਸ਼ ਦੀ ਮਾਤਰਾ ਵੀ ਆਪਾਂ ਪੱਚੀ ਤੋਂ ਤੀਹ ਪਰਸੈਂਟ ਘਟਾ ਸਕਦੇ ਹਾਂ, ਇਹਦੇ ਨਾਲ ਉਹਦੀ ਪੂਰਤੀ ਸਰ ਇਨਫੈਕਟ ਜ਼ਿਆਦਾ ਹੋਊਗੀ।
ਹੂੰ ਜੀ ਜੀ।
ਤਾਂ ਉਸ ਤੋਂ ਬਿਨਾਂ ਫੋਕ ਘੱਟ ਬਣੂਗੀ, ਤਣਾ ਮਜ਼ਬੂਤ ਰਹੂਗਾ, ਫਸਲ ਹੈ ਜਿਹੜੀ ਉਹ ਡਿੱਗੂਗੀ ਬਹੁਤ ਹੀ ਘੱਟ, ਡਿੱਗਣ ਦੀ ਸਮੱਸਿਆ ਘੱਟ ਆਊਗੀ ਜੇ ਤਣਾ ਮਜ਼ਬੂਤ ਆ ਤਾਂ।
ਜੀ। ਜੀ। ਜੀ।
ਜੜ੍ਹਾਂ ਦਾ ਵਾਧਾ ਤੇ ਵਿਕਾਸ ਜ਼ਿਆਦਾ ਹੋਊਗਾ, ਜੜ੍ਹਾਂ ਤੰਦਰੁਸਤ ਹੈ, ਚੰਗੀਆਂ, ਜਾਲਾ ਚੰਗਾ ਬਣਿਆ ਹੋਇਆ ਤਾਂ ਜ਼ਮੀਨ ਦੇ ਵਿੱਚੋਂ ਪੌਦੇ ਖੁਰਾਕ ਜ਼ਿਆਦਾ ਵਧੀਆ ਤਰੀਕੇ ਨਾਲ ਲੈਣਗੇ।
ਜੀ। ਜੀ।
ਔਰ ਉਸ ਤੋਂ ਬਿਨਾਂ ਝਾੜ ਦੇ ਨਾਲ ਨਾਲ ਸਭ ਤੋਂ ਜਿਹੜਾ ਵੱਡਾ ਫਾਇਦਾ ਇਸ ਪ੍ਰੋਡਕਟ ਦਾ ਅਸੀਂ ਮੰਨਦੇ ਹਾਂ ਕਿ ਅਸੀਂ ਕਹਿੰਦੇ ਹਾਂ ਕਿਸਾਨਾਂ ਦੇ ਲਈ, ਉਹਨਾਂ ਦੀਆਂ ਜ਼ਮੀਨਾਂ ਦੇ ਲਈ, ਆਪਣੀ ਮਿੱਟੀ ਦੇ ਲਈ ਵਰਦਾਨ ਹੈ ਇਹ ਪ੍ਰੋਡਕਟ।
ਹੂੰ ਹੂੰ ਜੀ।
ਤਾਂ ਸਭ ਤੋਂ ਵੱਡਾ ਫਾਇਦਾ ਇਹਦਾ ਇਹ ਹੈ ਕਿ ਇਹਨੇ ਆਪਣੀ ਖੇਤ ਦੀ ਮਿੱਟੀ ਦੀ ਸਿਹਤ ਦੇ ਵਿੱਚ ਸੁਧਾਰ ਕਰਨਾ ਹੈ।
ਹੂੰ
ਉਹ ਕਿਵੇਂ ਕਰਨਾ ਹੈ?
ਠੀਕ ਹੈ।
ਇਹਨੇ ਜ਼ਮੀਨ ਦੇ ਵਿੱਚ ਕਾਫੀ ਤਰ੍ਹਾਂ ਦੇ ਐਂਜ਼ਾਈਮ ਤੇ ਐਸਿਡ ਰਿਲੀਜ਼ ਕਰਨੇ ਆ, ਜਿਹਨੇ ਆਪਣੀ ਜ਼ਮੀਨ ਦੇ ਵਧੇ ਹੋਏ ਪੀਐਚ ਨੂੰ, ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਕਿ ਆਪਣੀ ਜ਼ਮੀਨਾਂ ਦਾ ਪੀਐਚ ਵਧਿਆ ਹੋਇਆ, ਮਤਲਬ ਆਪਣੀਆਂ ਜ਼ਮੀਨਾਂ 'ਚ ਲੂਣਾਂ ਦੀ ਮਾਤਰਾ ਜ਼ਿਆਦਾ ਆ, ਤਾਂ ਇਹਨੇ ਉਸ ਵਧੇ ਹੋਏ ਪੀਐਚ ਨੂੰ ਕੰਟਰੋਲ ਕਰਨਾ ਹੈ, ਜਿਹਦੇ ਨਾਲ ਬਹੁਤ ਸਾਰੀਆਂ ਬੇਲੋੜੀਆਂ ਖਾਦਾਂ ਦੀ ਵਰਤੋਂ ਘਟ ਜੂਗੀ, ਕਿਉਂਕਿ ਜ਼ਮੀਨ ਦੇ ਵਿੱਚ ਪਹਿਲਾਂ ਤੋਂ ਬਹੁਤ ਸਾਰੇ ਤੱਤ ਮੌਜੂਦ ਹੈ, ਉੱਤੋਂ ਵੀ ਕਿਸਾਨ ਵੀਰ ਬਹੁਤ ਸਾਰੇ ਤੱਤ ਪਾਉਂਦੇ ਆ, ਪਰ ਉਹ ਸਾਰੇ ਦੀ ਸਾਰੀ ਆਪਣੀ ਫਸਲ ਲੈਂਦੀ ਨਹੀਂ, ਜਾਂ ਆਪਾਂ ਕਹਿ ਸਕਦੇ ਹਾਂ ਖਾਂਦੀ ਨਹੀਂ।
ਹੂੰ ਹੂੰ ਹਾਂਜੀ ਜੀ ਹਾਂਜੀ ਹਾਂਜੀ। ਹੂੰ ਹੂੰ ਹੂੰ
ਤਾਂ ਇਹਦੇ ਨਾਲ ਉਹਨਾਂ ਦੀ ਅਵੇਲੇਬਿਲਟੀ ਥੋੜੀ ਮਾਤਰਾ ਪਾ ਕੇ ਜ਼ਿਆਦਾ ਹੁੰਦੀ ਰਹੂਗੀ ਔਰ ਇਸ ਤਰੀਕੇ ਨਾਲ ਝਾੜ ਵੀ ਵਧੂਗਾ, ਨਾਲ ਦੀ ਨਾਲ ਜਿਹੜਾ ਆਪਣਾ ਮੁੱਢਲਾ ਫਰਜ਼ ਹੈ ਆਪਣੀ ਜ਼ਮੀਨ ਦੀ ਸਿਹਤ ਵੀ ਚੰਗੀ ਬਣੀ ਰਹੂਗੀ।
ਹੂੰ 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 ਤੇ ਗਗਨ ਵੀਰ, ਇਹ ਦਾਣੇਦਾਰ ਹੈਗਾ?
ਬਿਲਕੁਲ ਜੀ, ਇਹ ਚਾਰ ਕਿਲੋ ਦੀ ਇਹਦੀ ਜਿਹੜੀ ਪੈਕਿੰਗ ਆਉਂਦੀ ਹੈ ਔਰ ਇਹ ਦਾਣੇਦਾਰ ਮਾਤਰਾ ਦੇ ਫਾਰਮ ਦੇ ਵਿੱਚ ਹੁੰਦਾ ਹੈ ਔਰ ਇਹਨੂੰ ਤੁਸੀਂ ਖੇਤ ਦੀ ਮਿੱਟੀ ਦੇ ਵਿੱਚ ਜਾਂ ਕੋਈ ਹੋਰ ਜਿਹੜੀ ਖਾਦ ਵਰਤ ਰਹੇ ਹੋ ਉਹਦੇ ਨਾਲ ਮਿਕਸ ਕਰਕੇ ਇਹਦਾ ਛਿੱਟਾ ਦੇ ਸਕਦੇ ਹੋ।
ਹੂੰ ਮੈਕਸ ਕਰਦੇ। ਝੋਨੇ ਵਾਸਤੇ ਕਿੰਨੇ ਏਕੜ ਦੇ ਵਿੱਚ ਪੈ ਰਿਹਾ?
ਇਹ ਆਮ ਜਿਹੜੀਆਂ ਆਪਣੀਆਂ ਫਸਲਾਂ ਜੀ, ਝੋਨਾ ਹੋ ਗਿਆ, ਕਣਕ ਹੋ ਗਿਆ ਜਾਂ ਕੋਈ ਛਮਾਈ ਵਾਲੀਆਂ ਹੋਰ ਫਸਲਾਂ ਹੋ ਗਈਆਂ, ਉਹਨਾਂ ਦੇ ਵਿੱਚ ਚਾਰ ਕਿਲੋ ਪ੍ਰਤੀ ਏਕੜ ਦੀ ਮਾਤਰਾ ਸਿਫਾਰਿਸ਼ ਕੀਤੀ ਗਈ ਹੈ।
ਹਾਂਜੀ ਜੀ। ਜੀ।
ਔਰ ਐਨ ਪੀ ਕੇ ਦਾ ਜਿਹੜਾ ਕੰਸੋਰਸ਼ੀਅਮ ਹੈ ਇਹਦੀ ਸਿਫਾਰਿਸ਼ ਯੂਨੀਵਰਸਿਟੀ ਵੀ ਕਰਦੀ ਹੈ ਕੰਸੋਰਸ਼ੀਆ ਦੀ, ਤਾਂ ਯੂਨੀਵਰਸਿਟੀ ਨੇ ਬਹੁਤ ਸਾਰੀਆਂ ਫਸਲਾਂ ਦੇ ਵਿੱਚ ਚਾਰ ਕਿਲੋ ਹੀ ਇਹਦੀ ਮਾਤਰਾ ਸਿਫਾਰਿਸ਼ ਕੀਤੀ ਹੋਈ ਹੈ।
ਜੀ। ਜੀ।
ਉਸ ਤੋਂ ਬਿਨਾਂ ਆਲੂ ਹੋ ਗਿਆ, ਗੰਨਾ ਹੋ ਗਿਆ ਜਾਂ ਕੁਝ ਹੋਰ ਜਿਹੜੀਆਂ ਫਸਲਾਂ ਹੋ ਗਈਆਂ ਲੰਮੇ ਸਮੇਂ ਦੀਆਂ ਜਾਂ ਜਿਨ੍ਹਾਂ ਨੂੰ ਜ਼ਿਆਦਾ ਖੁਰਾਕ ਚਾਹੀਦੀ ਹੁੰਦੀ ਹੈ, ਤਾਂ ਉੱਥੇ ਇਹਦੀ ਮਾਤਰਾ ਛੇ ਤੋਂ ਅੱਠ ਕਿਲੋ ਅਸੀਂ ਸਿਫਾਰਿਸ਼ ਕਰਦੇ ਹਾਂ ਜੀ।
ਜੀ। ਹਾਂਜੀ। ਹੂੰ ਠੀਕ ਹੈ। ਤੇ ਜੇ ਕਿਸੇ ਕਿਸਾਨ ਭਰਾ ਨੇ ਇਹ ਪ੍ਰੋਡਕਟ ਖਰੀਦਣਾਗਾ ਸਾਡੇ ਬਰਨਾਲੇ ਏਰੀਏ ਦੇ ਵਿੱਚ, ਤਾਂ ਕੋਈ ਸੰਪਰਕ ਨੰਬਰ ਕਿਸ ਕਿਹਦੇ ਨਾਲ ਕਰ ਸਕਦੇ ਨੇ?
ਹਾਂਜੀ ਹਾਂਜੀ, ਤੁਹਾਡੇ ਬਰਨਾਲੇ ਏਰੀਏ ਦੇ ਵਿੱਚ ਹੀ ਸਾਡੇ ਡਿਸਟ੍ਰੀਬਿਊਟਰ ਹੈਗੇ ਆ ਉੱਥੇ ਮੇਨ ਬਰਨਾਲੇ ਖਾਸ ਹੀ ਆਰ ਕੇ ਟ੍ਰੇਡਿੰਗ ਕੰਪਨੀ ਸਾਡਾ ਡਿਸਟ੍ਰੀਬਿਊਟਰ ਹੈ, ਨਾਲ ਹੀ ਦੁਰਗ ਵਾਲੇ ਆ ਉਹ ਸਾਡੇ ਡਿਸਟ੍ਰੀਬਿਊਟਰ ਹੈ, ਗਹਿਲਾਂ ਪਿੰਡ ਦੇ ਵਿੱਚ ਨਾਲ ਸਾਡਾ ਡਿਸਟ੍ਰੀਬਿਊਟਰ ਹੈਗਾ।
ਜੀ। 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 ਜੀ।
ਔਰ ਸਾਡੇ ਜਿਹੜੇ ਪੰਜਾਬ ਦੇ ਇੰਚਾਰਜ ਆ ਸਾਡੀ ਕੰਪਨੀ ਦੇ ਵਿੱਚ ਮਨਸੁਖਪਾਲ ਸਿੰਘ ਜੀ, ਉਹ ਵੀ ਬਰਨਾਲਾ ਤੋਂ ਹੀ ਬਿਲੋਂਗ ਕਰਦੇ ਆ।
ਜੀ। ਜੀ। ਜੀ।
ਔਰ ਫੀਲਡ ਦੇ ਵਿੱਚ ਉੱਥੇ ਈਸ਼ਰ ਸਿੰਘ ਜੀ ਸਾਡਾ ਸਟਾਫ ਹੈ ਜੀ, ਉਹਨਾਂ ਦਾ ਨੰਬਰ ਵੀ ਮੈਂ ਤੁਹਾਨੂੰ ਸ਼ੇਅਰ ਕਰ ਦੂੰਗਾ, ਅਗਰ ਤੁਸੀਂ ਸਕਰੀਨ ਤੇ ਚਲਾਉਣਾ ਹੋਇਆ ਤਾਂ ਚਲਾ ਦਿਓ।
ਜੀ। ਜੀ।
ਤਾਂ ਅਸੀਂ ਸਿਰਫ ਪ੍ਰੋਡਕਟ ਹੈ ਜਿਹੜਾ ਉਹ ਕਿਸਾਨਾਂ ਤੱਕ ਪਹੁੰਚਾਉਣ ਦਾ ਕੰਮ ਨਹੀਂ ਕਰਦੇ, ਸਰਵਿਸ ਦੇਣ ਦਾ ਕੰਮ ਵੀ ਕਰਦੇ ਹਾਂ। ਸ਼ੁਰੂ ਤੋਂ ਲੈ ਕੇ ਅਖੀਰ ਤੱਕ ਉਹਨਾਂ ਦੀ ਫਸਲ ਦੀ ਦੇਖਭਾਲ ਔਰ ਸਹੀ ਰਾਏ ਉਹਨਾਂ ਨੂੰ ਅਸੀਂ ਦਿੰਦੇ ਰਹਿੰਦੇ ਹਾਂ।
ਹੂੰ ਜੀ। ਤੇ ਗਗਨ ਵੀਰੇ, ਇਹ ਜਿਹੜੀ ਡਿਸਪਲੇ ਕੀਤੀ ਆ ਝੋਨਾ, ਕਿਹੜੀ ਵੈਰਾਈਟੀ ਹੈ?
ਇਹ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਹੈ ਜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀ, ਔਰ ਇਹਦੇ 'ਚ ਇਹ ਪ੍ਰੋਡਕਟ ਹੈ ਜਿਹੜਾ ਵਰਤਿਆ ਹੋਇਆ।
ਹਾਂ
ਔਰ ਤੁਸੀਂ ਧਿਆਨ ਨਾਲ ਦੇਖੋਗੇ ਇਹਦੇ ਵਿੱਚ ਫੋਕ ਦੀ ਮਾਤਰਾ ਜਿਹੜੀ ਉਹ ਬਿਲਕੁਲ ਹੀ ਦੇਖੋ, ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗੀ।
ਜੀ। ਜੀ। ਜੀ।
ਤੁਸੀਂ ਖੁਦ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਇਹ ਅਸੀਂ ਉਸੇ ਖੇਤ ਦੇ ਵਿੱਚੋਂ ਬੂਟਾ ਪੱਟ ਕੇ ਲਿਆਂਦਾ ਔਰ ਤਕਰੀਬਨ ਦਾਣੇ ਚੰਗੇ ਤੇ ਨਿੱਗਰ ਬਣੇ ਹੋਏ ਆ ਸਾਰੇ।
ਜੀ।
ਥੋੜਾ ਤੁਸੀਂ ਵਜਨ ਵੀ ਦੇਖੋਗੇ ਤਾਂ ਤੁਹਾਨੂੰ ਮਹਿਸੂਸ ਹੋਊਗਾ ਜੀ।
ਜੀ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਗਗਨ ਵੀਰੇ, ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਕਿਸਾਨ ਵੀਰੋ।
ਸੋ ਧੰਨਵਾਦ ਦੋਸਤੋ।